ਇਹ ਆਪਣਾ kank ਦਾ ਬੂਟਾ ਹੈ। ਇਸ ਬੂਟੇ ਦੀ ਇੱਕ ਸ਼ਾਖਾ ਇਹ ਹੈ, ਇੱਕ ਸ਼ਾਖਾ ਇਹ ਹੈ ਤੇ ਇੱਕ ਸ਼ਾਖਾ ਇੱਧਰ ਨਾਲ ਨਿਕਲਦੀ ਪਈ ਹੈ। ਇਸ ਬੂਟੇ ਦੇ ਵਿੱਚ ਤੁਸੀਂ ਇੱਕ ਚੀਜ਼ ਦੇਖੋ ਕਿ ਇਹ ਜਿਹੜਾ ਹੈਗਾ, ਇਹ ਇਹਦਾ ਦਾਣਾ ਜੋ ਆਪਾਂ ਧਰਤੀ 'ਚ ਬੀਜਿਆ ਸੀਗਾ ਤੇ ਇਹ ਉਹਦੀਆਂ ਜੜ੍ਹਾਂ ਨੇ। ਜਦੋਂ ਇਹ 22-25 ਦਿਨ ਦਾ ਹੋਇਆ ਤੇ ਉਸ ਤੋਂ ਬਾਅਦ ਦੇ ਵਿੱਚ ਇਸ ਡੂੰਘਾਈ ਨੂੰ ਛੱਡ ਕੇ ਬੂਟੇ ਨੇ ਉੱਪਰ ਇਸ ਜਗ੍ਹਾ ਜੜ ਬਣਾਉਣੀ ਸ਼ੁਰੂ ਕੀਤੀ, ਤੁਹਾਡੇ ਸਾਹਮਣੇ ਹੈ ਨਾ। ਤੇ ਇਹ ਜਿਹੜੀਆਂ ਆਪਣੀਆਂ crown ਰੂਟ ਹੈ, ਇਹਨੂੰ ਦੁਬਾਰਾ ਦੇਖੋ ਤਾਂ ਇਹੀ ਇਸ ਦਾ ਰੂਟ ਸਟਰਕਚਰ ਹੁੰਦਾ ਹੈ। ਹਰ ਇੱਕ ਬੂਟਾ ਜਿਹੜੀ ਪੁਰਾਣੀ ਜੜ ਹੈ ਉਹ ਕੱਚੀ ਜੜ ਹੁੰਦੀ ਹੈ। ਕੱਚੀ ਜੜ ਪਾਣੀ ਲੱਗਣ ਤੋਂ ਬਾਅਦ ਦੇ ਵਿੱਚ ਫਿਰ ਉਹ ਅੱਗੇ ਪੱਕੀਆਂ ਜੜ੍ਹਾਂ ਕੱਢਦਾ, ਜਿਹਨੂੰ ਅਸੀਂ crown ਰੂਟ ਕਹਿੰਦੇ ਹਾਂ। ਇਸੇ ਤਰੀਕੇ ਨਾਲ ਤੁਸੀਂ ਆਹ ਬੂਟਾ ਦੇਖੋ, ਤਾਂ ਇਹੀ ਚੀਜ਼ ਬਾਰ-ਬਾਰ ਕਿਸਾਨ ਸਾਥੀਆਂ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਭਾਈ ਇਹ ਜੜ੍ਹਾਂ ਦੁਬਾਰਾ ਇਸ ਤਰ੍ਹਾਂ ਨਵੀਆਂ ਜੜ੍ਹਾਂ ਬਣਦੀਆਂ ਤੇ ਜਦੋਂ ਨਵੀਆਂ ਜੜ੍ਹਾਂ ਬਣਦੀਆਂ ਤੇ ਉਹਨਾਂ ਨਾਲ ਫੁਟਾਰ ਹੁੰਦੀ ਹੈ। ਹੁਣ ਇੱਥੇ ਹੀ pehla pani ਦਾ ਮਹੱਤਵ ਹੈ। ਜਿਵੇਂ ਕਿ ਅਸੀਂ ਪਿਛਲੇ ਦਿਨੀ ਗੱਲ ਕੀਤੀ ਸੀ ਭਾਈ ਇੱਥੇ ਪਾਣੀ ਦੇ ਨਾਲ ਨਾਲ ਨਮੀ ਦਾ ਮਤਲਬ ਵੀ ਹੈਗਾ। ਨਮੀ ਦੀ ਗੱਲ ਆਪਾਂ ਤਾਂ ਕਰਦੇ ਹਾਂ ਕਿਉਂਕਿ ਕੁਛ ਏਰੀਆ ਸਾਡਾ ਸੇਮ ਵਾਲਾ ਹੈ ਜਿੱਥੇ ਪਾਣੀ kank ਨੂੰ ਇੱਕ ਜਾਂ ਦੋ ਹੀ ਲੱਗਦੇ ਹੈ। ਬਾਕੀ ਜਿਹੜਾ ਜ਼ਿਆਦਾਤਰ ਹਿੱਸਾ ਹੈ ਉੱਥੇ ਸਾਨੂੰ 21 ਤੋਂ 25 ਜਾਂ 25 ਤੋਂ 30 ਦਿਨ ਤੋਂ pehla pani ਲਾਉਣਾ ਪੈਂਦਾ ਹੈ।